प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਪਿਛਲੇ ਦਿਨੀਂ ਥਾਣਾ ਕੋਟ ਭਾਈ ਹੱਦ ਵਿੱਚ ਪਾਣੀ ਦੀ ਵਾਰੀ ਨੂੰ ਲੈ ਕੇ ਹੋਏ ਦੋਹਰੇ ਕਤਲ ਦੇ ਗੰਭੀਰ ਮਾਮਲੇ ਤੇ ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਤੁਰੰਤ ਕਾਰਵਾਈ ਕੀਤੀ ਗਈ। ਐਸਐਸਪੀ ਸ੍ਰੀ ਮੁਕਤਸਰ ਸਾਹਿਬ ਸ੍ਰੀ ਅਭਿਮਨਿਊ ਰਾਣਾ ਦੀਆਂ ਹਦਾਇਤਾਂ ਅਨੁਸਾਰ ਸ੍ਰੀ ਅਰੁਣ ਮੰਡਲ ਡੀਐਸਪੀ ਗਿੱਦੜਬਾਹਾ ਦੀ ਨਿਗਰਾਨੀ ਹੇਠ ਐਸਆਈ ਦੀਪਿਕਾ ਰਾਣੀ ਮੁੱਖ ਥਾਣਾ ਅਫਸਰ ਕੋਟ ਭਾਈ ਅਤੇ ਪੁਲਿਸ ਪਾਰਟੀ ਵੱਲੋਂ ਤੁਰੰਤ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਅਤੇ ਮੁਕੱਦਮਾ ਦਰਜ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਡੀਐਸਪੀ ਗਿੱਦੜਬਾਹਾ ਅਰੁਣ ਮੰਡਲ ਨੇ ਦੱਸਿਆ ਕਿ ਮਿਤੀ 6 ਫਰਵਰੀ 2026 ਨੂੰ ਸਰਕਾਰੀ ਖਾਲ ਵਿੱਚੋਂ ਮਿੱਟੀ ਕੱਢ ਕੇ ਪਾਣੀ ਦੀ ਵਾਰੀ ਲੈਣ ਨੂੰ ਲੈ ਕੇ ਦੋ ਧਿਰਾਂ ਵਿਚਾਲੇ ਝਗੜਾ ਹੋ ਗਿਆ। ਇਸ ਦੌਰਾਨ ਦੋਸ਼ੀਆਂ ਵੱਲੋਂ ਹਥਿਆਰਾਂ ਨਾਲ ਹਮਲਾ ਕਰਕੇ ਬਲਜੀਤ ਸਿੰਘ ਅਤੇ ਨਿਰਮਲ ਸਿੰਘ ਨੂੰ ਗੰਭੀਰ ਸੱਟਾਂ ਮਾਰੀਆਂ ਗਈਆਂ, ਜਿਨ੍ਹਾਂ ਨੂੰ ਇਲਾਜ ਲਈ ਸਿਵਲ ਹਸਪਤਾਲ ਗਿੱਦੜਬਾਹਾ ਲਿਆਂਦਾ ਗਿਆ, ਜਿੱਥੇ ਡਾਕਟਰਾਂ ਵੱਲੋਂ ਦੋਨਾਂ ਨੂੰ ਮ੍ਰਿਤ ਘੋਸ਼ਿਤ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਡਾਕਟਰੀ ਰਿਪੋਰਟ ਅਤੇ ਬਿਆਨਾਂ ਦੇ ਆਧਾਰ ਤੇ ਥਾਣਾ ਕੋਟ ਭਾਈ ਵਿਖੇ ਅਸਲਾ ਐਕਟ ਦੀਆਂ ਵੱਖ-ਵੱਖ ਧਾਰਾਵਾਂ ਦੇ ਮੁਕੱਦਮਾ ਦਰਜ ਕਰਕੇ ਰਾਜਵਿੰਦਰ ਸਿੰਘ ਉਰਫ ਰਾਜਾ, ਦਰਸ਼ਨ ਸਿੰਘ, ਜਗਸੀਰ ਸਿੰਘ, ਗੁਰਪ੍ਰੀਤ ਸਿੰਘ, ਜਬਰਜੰਗ ਸਿੰਘ, ਲਵਪ੍ਰੀਤ ਸਿੰਘ ਅਤੇ ਹਰਪ੍ਰੀਤ ਸਿੰਘ ਵਾਸੀਆਂ ਕੋਠੇ ਦਸ਼ਮੇਸ਼ ਨਗਰ ਨੂੰ ਨਾਮਜ਼ਦ ਕੀਤਾ ਗਿਆ।
ਜੈ ਹਿੰਦ ਜੀ ਸਾਰਿਆਂ ਨੂੰ। ਜੋ ਕੱਲ ਇੱਕ ਸਾਡੇ ਸਾਹਮਣੇ ਮਾਮਲਾ ਆਇਆ, ਜਿਸ ਵਿੱਚ ਦੋਹਰਾ ਇੱਕ ਜਿਹੜਾ ਹੈਗਾ ਮਰਡਰ ਹੋਇਆ ਹੈਗਾ। ਸੂਚਨਾ ਮਿਲਣ ਤੇ ਤੁਰੰਤ ਮਾਨਯੋਗ ਐਸਐਸਪੀ ਸ਼੍ਰੀ ਅਭਿਮਨਿਊ ਰਾਣਾ ਆਈਪੀਐਸ ਜੀ ਵੱਲੋਂ ਜਿਹੜੇ ਸਾਨੂੰ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ, ਉਸ ਤੇ ਤੁਰੰਤ ਕਾਰਵਾਈ ਕਰਦਿਆਂ ਜਿਹੜਾ ਹੈਗਾ ਤੇ ਜਦੋਂ ਆਪਾਂ ਮੌਕਾ ਤੇ ਪੁੱਜੇ ਹਾਂਗੇ ਤਾਂ ਇਹ ਸੂਚਨਾ ਸਾਨੂੰ ਪ੍ਰਾਪਤ ਹੋਈ ਹੈਗੀ ਕਿ ਇੱਕ ਨਿਰਮਲ ਸਿੰਘ ਤੇ ਬਲਜੀਤ ਸਿੰਘ ਜਿਹੜੇ ਹੈਗੇ ਨੇ, ਦੋ ਬੰਦੇ ਸਿਵਲ ਹਸਪੀਟਲ ਜਿਹੜੇ ਆਪਣੇ ਗਿੱਦੜਬਾਹਾ ਵਿਖੇ ਲਿਆਂਦੇ ਗਏ ਸੀ, ਜਿਨ੍ਹਾਂ ਨੂੰ ਬ੍ਰੌਟ ਡੈਡ ਡਿਕਲੇਅਰ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ। ਤੇ ਜਾਣਕਾਰੀ ਤੋਂ ਪਤਾ ਲੱਗਾ ਕਿ ਜਿਹੜਾ ਇਹਨਾਂ ਦਾ ਉੱਥੇ ਆਪਣਾ ਜਬਰਜੰਗ ਸਿੰਘ ਐਂਡ ਫੈਮਿਲੀ ਤੇ ਉਹਨਾਂ ਦੇ ਹੋਰ ਜਿਹੜੇ ਪਰਿਵਾਰਕ ਮੈਂਬਰ ਸੀਗੇ, ਉਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਇੱਕ ਸਰਕਾਰੀ ਖਾਲ ਦਾ ਜਿਹੜਾ ਹੈਗਾ, ਜੋ ਪਿਛਲੇ ਸਮੇਂ ਤੋਂ ਕੁਝ ਉਸ ਸੰਬੰਧੀ ਰੰਜਿਸ਼ ਚੱਲ ਰਹੀ ਸੀ, ਜੋ ਕੱਲ ਜਿਹੜਾ ਹੈਗਾ ਉਹਨਾਂ ਦੀ ਪਾਣੀ ਦੀ ਵਾਰੀ ਹੋਣ ਕਰਕੇ ਉਹਨਾਂ ਵੱਲੋਂ ਆਪਣਾ ਖਾਲ ਦੇ ਵਿੱਚੋਂ ਮਿੱਟੀ ਕੱਢੀ ਜਾ ਰਹੀ ਸੀ, ਜਿੱਥੇ ਇਹ ਝਗੜਾ ਹੋਇਆ ਤੇ ਝਗੜੇ ਦੇ ਦੌਰਾਨ ਜਿਹੜੇ ਹੈਗੇ ਆ ਬਲਜੀਤ ਸਿੰਘ ਤੇ ਨਿਰਮਲ ਸਿੰਘ ਜਿਹੜੇ ਹੈਗੇ ਉਹਨਾਂ ਦੇ ਸੱਟਾਂ ਵੱਜੀਆਂ ਤੇ ਹਸਪੀਟਲ ਲਿਆਉਣ ਤੇ ਉਹ ਬ੍ਰੌਟ ਡੈਡ ਡਿਕਲੇਅਰ ਕੀਤੇ ਗਏ। ਇਸ ਸੰਬੰਧੀ ਤੁਰੰਤ ਕਾਰਵਾਈ ਕਰਦਿਆਂ ਸਾਡੀ ਕੋਟਭਾਈ ਥਾਣੇ ਦੀ ਪੁਲਿਸ ਵੱਲੋਂ ਜਿਹੜਾ ਮੁਕੱਦਮਾ ਨੰਬਰ 21 ਅਧੀਨ ਧਾਰਾ 103, 109, 61(2) ਬੀਐਨਐਸ ਅਤੇ 25, 27, 54 ਅਸਲਾ ਐਕਟ ਦਾ ਜਿਹੜਾ ਹੈਗਾ ਦਰਜ ਰਜਿਸਟਰ ਕਰ ਲਿਆ ਗਿਆ ਹੈਗਾ। ਤੇ ਇਹਦੇ ਵਿੱਚ ਕੁੱਲ ਜਿਹੜੇ ਹੈਗੇ ਨੇ ਸਾਡੇ ਸੱਤ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਵੱਲੋਂ ਦੱਸੇ ਗਏ ਨੇ। ਜੋ ਇਹਨਾਂ ਦੋਸ਼ੀਆਂ ਦੇ ਸਬੰਧ ਦੇ ਵਿੱਚ ਜਿਹੜਾ ਹੈਗਾ ਤਿੰਨ ਇਹਨਾਂ ਦੇ ਵਿੱਚੋਂ ਜਿਹੜੇ ਹੈਗੇ ਨੇ ਉਹ ਰਾਉਂਡ ਅਪ ਕਰ ਲਏ ਗਏ ਨੇ ਦੋਸ਼ੀ ਤੇ ਸਾਡੀ ਬਾਕੀ ਦੀ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਹੈ।
ਪਹਿਲਾਂ ਵੀ ਕੋਈ ਕੰਪਲੇਂਟ ਹੋਈ ਸੀ ਇਸ ਤਰ੍ਹਾਂ ਦੀ ਲੜਾਈ ਤਾਂ ਨਹੀਂ ਹੋਈ?
ਇਸ ਸੰਬੰਧੀ ਕੋਈ ਕੰਪਲੇਂਟ ਨਹੀਂ ਆਈ ਸੀ ਪਹਿਲਾਂ। ਜੋ ਮੌਕਾ ਤੇ ਉਸ ਤੋਂ ਜਦੋਂ ਇਹ ਇਨਸੀਡੈਂਟ ਹੋ ਗਿਆ, ਉਸ ਤੋਂ ਬਾਅਦ ਜਿਹੜੀ ਹੈਗੀ ਹੈ ਰਿਪੋਰਟਿੰਗ ਹੋਈ ਹੈਗੀ ਹੈ ਤੇ ਪੁਲਿਸ ਉੱਥੇ ਮੌਕੇ ਤੇ ਗਈ।
ਕੋਈ ਦੂਜੀ ਧਿਰ ਦੇ ਵੀ ਜ਼ਖਮੀ ਹੋਏ ਸਰ?
ਜੀ ਬਿਲਕੁਲ, ਇਹਦੇ ਵਿੱਚ ਜਿਹੜੀ ਦੂਸਰੀ ਧਿਰ ਹੈਗੀ ਹੈ, ਦੂਸਰੀ ਧਿਰ ਦੇ ਵੀ ਜਿਹੜੇ ਤਿੰਨ ਵਿਅਕਤੀ ਨੇ ਉਹ ਜ਼ਖਮੀ ਹੋਏ ਨੇ, ਜੋ ਕਿ ਇਲਾਜ ਅਧੀਨ ਨੇ।
ਅੱਛਾ, ਵੈਪਨ ਕੀ ਇਸਤੇਮਾਲ ਹੋਇਆ ਸਰ ਇਸ ਪੂਰੀ ਵਾਰਦਾਤ ਵਿੱਚ?
ਵੈਪਨ ਇਸ ਵਾਰਦਾਤ ਦੇ ਵਿੱਚ ਜਿਹੜੇ ਗਨ ਸ਼ਾਟ ਵੀ ਫਾਇਰ ਹੋਏ ਨੇ ਤੇ ਉਸ ਤੋਂ ਇਲਾਵਾ ਜਿਹੜੇ ਹੈਗੇ ਆ ਕਸੀਆ, ਜਿਹੜੇ ਹੋਰ ਹਥਿਆਰ ਆਮ ਤੌਰ ਤੇ ਡੰਡੇ, ਸੋਟੀਆਂ, ਉਹ ਜਿਹੜੇ ਹਥਿਆਰ ਵੀ ਜਿਹੜੇ ਆ ਇਸਤੇਮਾਲ ਹੋਏ।
ਸਰ, ਦੂਸਰੀ ਧਿਰ ਕੋਲ ਤਾਂ ਵੈਪਨ ਹੀ ਨਹੀਂ ਸੀ, ਫਿਰ ਵੈਪਨ ਦੋਨੇ ਪਾਸੇ ਜ਼ਖਮੀ ਕਿਵੇਂ ਹੋ ਗਏ?
ਜੋ ਸਾਨੂੰ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਾ ਕਿ ਜਿਹੜਾ ਬਲਜੀਤ ਸਿੰਘ, ਜਿਹੜਾ ਮ੍ਰਿਤਕ ਹੈਗਾ, ਬਲਜੀਤ ਸਿੰਘ ਦੇ ਕੋਲ ਵੈਪਨ ਸੀਗਾ ਤੇ ਜਦੋਂ ਉਹਨਾਂ ਦੇ ਜਿਹੜੀ ਹੈਗੀ ਹੈ ਸੱਟ ਲੱਗ ਜਾਂਦੀ ਹੈ ਉਹਨਾਂ ਦੇ ਉੱਥੇ ਉਹ ਡਿੱਗ ਪੈਂਦੇ ਨੇ ਤਾਂ ਉਹਨਾਂ ਦਾ ਜਿਹੜਾ ਵੈਪਨ ਹੀ ਇਸਤੇਮਾਲ ਹੁੰਦਾ। ਤੇ ਬਾਕੀ ਜਿਹੜੀ ਇਸ ਸੰਬੰਧੀ ਜਿਹੜੀ ਤਫਤੀਸ਼ ਹੈਗੀ ਉਹ ਜਾਰੀ ਹੈਗੀ, ਜੋ ਸਾਹਮਣੇ ਆਏਗਾ ਤੁਹਾਨੂੰ ਦੱਸ ਦਿੱਤਾ ਜਾਏਗਾ।
ਲਾਇਸੈਂਸੀ ਵੈਪਨ ਸੀ, ਪਿਸਟਲ ਸੀ, ਵੈਪਨ ਕੀ ਸੀਗਾ?
ਇਹ ਜਿਹੜੀ ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਅਧੀਨ ਨੇ ਤੇ ਸਾਡਾ ਚੱਲ ਰਿਹਾ, ਜੋ ਆਏਗਾ ਉਹ ਆਪ ਜੀ ਨਾਲ ਸਾਂਝਾ ਕਰਾਂਗੇ।
ਹੁਣ ਕਿੰਨੇ ਬੰਦੇ ਰਹਿ ਗਏ ਸਰ ਡਿਟੇਨ ਕਰਨ ਵਾਲੇ ਜਾਂ ਗ੍ਰਿਫਤਾਰੀ ਵਾਲੇ?
ਜੋ ਟੋਟਲ ਇਹਦੇ ਵਿੱਚ ਸੱਤ ਦੋਸ਼ੀ ਉਹਨਾਂ ਵੱਲੋਂ ਲਿਖਾਏ ਗਏ ਨੇ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਹੈਗੇ ਨੇ ਰਾਉਂਡ ਅਪ ਕਰ ਲਏ ਗਏ ਨੇ ਤੇ ਜਿਹੜੇ ਤਿੰਨ ਨੇ ਉਹ ਇਲਾਜ ਅਧੀਨ ਨੇ। ਉਸ ਤੋਂ ਇਲਾਵਾ ਜਿਹੜਾ ਇੱਕ ਦੋਸ਼ੀ ਹੈਗਾ ਉਹਦੀ ਭਾਲ ਜਿਹੜੀ ਹੈ ਚੱਲ ਰਹੀ ਹੈ।
ਮੇਨ ਅਕਿਊਜ਼ਡ ਕੌਣ ਰਿਹਾ ਸਰ ਇਸ ਪੂਰੇ ਮਾਮਲੇ 'ਚ?
ਜੋ ਇਹਦੇ ਵਿੱਚ ਦੱਸਿਆ ਜਾ ਰਿਹਾ ਕਿ ਜਿਹੜੀ ਇਹਨਾਂ ਦੀ ਖਾਲ ਦੀ ਲੜਾਈ ਸੀਗੀ, ਇਹਨਾਂ ਵੱਲੋਂ ਜ਼ਿਆਦਾ ਜਿਹੜਾ ਐਗਰੈਸਿਵ ਜਿਹੜਾ ਸੀਗਾ ਉਹ ਜਬਰ ਜੰਗ ਜਿਹੜੇ ਹੈਗੇ ਆ ਉਹਨਾਂ ਵੱਲੋਂ ਦਿਖਾਇਆ ਜਾ ਰਿਹਾ ਸੀ। ਸੋ ਬਾਕੀ ਇਹਦੇ ਵਿੱਚ ਜਿਹੜਾ ਹੈਗਾ ਉਹ ਉਹਨਾਂ ਪਹਿਲੂਆਂ ਤੇ ਹਾਲੇ ਤਫਤੀਸ਼ ਜਾਰੀ ਹੈ।
ਖਾਲ ਸਰ ਨਵਾਂ ਬਣਾਇਆ ਜਾ ਰਿਹਾ ਸੀ ਜਾਂ ਪਹਿਲਾਂ ਵੀ ਬਣਿਆ ਹੋਇਆ ਸੀ?
ਖਾਲ ਇਹ ਪੁਰਾਣਾ ਸਰਕਾਰੀ ਹੈਗਾ ਸੀ, ਸ਼ੁਰੂ ਤੋਂ ਹੀ ਲੱਗਿਆ ਹੋਇਆ ਸੀ। ਜਿਵੇਂ ਹੁਣ ਇਹ ਆਪਰੇਸ਼ਨਲ ਨਹੀਂ ਸੀਗਾ, ਪਿੱਛੇ ਇਹਨੂੰ ਆਪਰੇਸ਼ਨਲ ਇਹਨਾਂ ਵੱਲੋਂ ਕੀਤਾ ਗਿਆ ਸੀ। ਰਜ਼ਾਮੰਦੀ ਨਾਲ ਹੀ ਆ ਦੋਸ਼ੀ ਪਾਰਟੀ ਦੇ ਘਰੇ ਜਿਹੜਾ ਹੈਗਾ ਵਿਆਹ ਹੋਣ ਕਰਕੇ ਰਜ਼ਾਮੰਦੀ ਨਾਲ ਪਹਿਲਾਂ ਇਹਨਾਂ ਵੱਲੋਂ ਜਿਹੜੀ ਉਹਦੇ ਵਿੱਚ ਮਿੱਟੀ ਪਾਈ ਗਈ ਸੀ ਕਿ ਚਲੋ ਉਹ ਰਾਹ ਬਣਾਉਣ ਲਈ, ਬਟ ਜਦੋਂ ਹੁਣ ਉਹਨਾਂ ਨੇ ਪਾਣੀ ਦੀ ਵਾਰੀ ਲਈ ਉਹ ਮਿੱਟੀ ਕੱਢਣੀ ਚਾਹੀ ਤਾਂ ਉੱਥੇ ਇਹਨਾਂ ਦੇ ਵਿੱਚ ਤਕਰਾਰ ਹੋ ਗਿਆ।
गिद्दड़बाहा से पत्रकार गोविंद गुप्ता की रिपोर्ट।